ਕਿਸਾਨ ਵੀਰੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਤਰੀਕ ਹੋ ਚੁੱਕੀ ਆ 22 ਦਸੰਬਰ 2025 ਤੇ ਅੱਜ ਆਪਾਂ ਪਹੁੰਚੇ ਆ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਅੱਜ ਤੁਹਾਨੂੰ ਤੂੜੀ ਦਾ ਭਾਅ ਚੈੱਕ ਕਰਾਉਣੇ ਆ। ਨਗ ਅੱਜ ਆਏ ਆ ਲਗਭਗ 7, 8, 9 ਤੇ ਅੱਜ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਤੂੜੀ ਦੇ ਰੇਟਾਂ ਦੀ ਗੱਲ ਕਰੀਏ ਤਾਂ ਤੂੜੀ ਦਾ ਰੇਟ ਕੱਲ ਲੱਗਿਆ ਸੀਗਾ ਕੋਟਕਪੂਰਾ ਮੰਡੀ ਦੇ ਵਿੱਚ 500 ਤੇ ਅੱਜ ਦਾ ਤੁਹਾਨੂੰ ਸਿਰਾ ਚੈੱਕ ਕਰਾਉਣੇ ਆ। ਤੇ ਹਰੇ ਚਾਰੇ ਦੇ ਰੇਟਾਂ ਦੀ ਗੱਲ ਕਰੀਏ ਤਾਂ ਹਰਾ ਚਾਰਾ ਕੱਲ ਕੋਟਕਪੂਰਾ ਮੰਡੀ ਦੇ ਵਿੱਚ ਲੱਗਿਆ 300 ਰੁਪਏ ਤੋਂ ਲੈ ਕੇ 350 ਰੁਪਏ ਤੱਕ ਸਿਰਾ ਰਿਹਾ ਸੀ। ਤੇ ਆਪਾਂ ਚੱਲਦੇ ਹਾਂ ਤੂੜੀ ਦੀ ਬੋਲੀ ਤੇ। ਬੋਲੀ ਲੱਗਣ 'ਚ ਸਿਰਫ 2-3 ਮਿੰਟ ਰਹਿ ਚੁੱਕੇ ਆ। ਤੁਹਾਨੂੰ ਅੱਜ ਦਾ ਤੂੜੀ ਦਾ ਸਿਰਾ ਚੈੱਕ ਕਰਾਉਣੇ ਆ। ਆਜੋ, ਵੀਡੀਓ ਨਾਲ ਜੁੜੇ ਰਹੋ, ਵੀਡੀਓ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਜੋ ਆਪਾਂ ਚੱਲਦੇ ਹਾਂ ਬੋਲੀ ਤੇ। ਲਓ ਜੀ ਕਿਸਾਨ ਵੀਰੋ, ਪਹਿਲੀ ਟਰਾਲੀ ਆ ਤੇ ਪਹਿਲੀ ਟਰਾਲੀ ਦਾ ਇਹਦਾ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਅੰਦਰ ਦੀ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਬਾਈ। 300 ਰੁਪਿਆ, 300, 300, 10, 350, 60, 70, 80, 400, 400, 5, 10, 15,
ਦਰਜੀਆਂ ਦੇ ਪੱਠੇ ਜਾਏਗਾ ਬਾਈ?
415।
ਆ ਨਹਿਰ ਦੇ ਨਾਲ ਹੀ ਆ।
415 ਬੋਲੋ, ਲੈਣੀ ਆ। 20 ਰੁਪਏ, 420 ਰੁਪਏ, 25 ਰੁਪਏ, 30 ਰੁਪਏ, 30 ਰੁਪਏ, 35 ਰੁਪਏ, 40 ਰੁਪਏ, 45 ਰੁਪਏ, 45, 445। ਇੱਧਰ ਆ। ਬੋਲਾਂ ਬਾਈ ਕਿਨੇ?
ਕਾਰਪੁਰ 5।
450 ਬੋਲਾਂ ਕਿਨੇ?
55 ਕਰ।
55, 455, 60, 65,
ਬੋਲ ਸਾਰੀ।
465, 70, 75, 475।
ਬੋਲਦਾ ਨਹੀਂ।
ਇੱਧਰ ਆ ਬਾਈ, 475 ਰੁਪਏ।
ਪਹਿਲੀ ਟਰਾਲੀ ਸੀਗੀ, ਪਹਿਲੀ ਟਰਾਲੀ ਲੱਗੇ 475 ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਇੱਧਰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ, ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੂੜੀ ਚੈੱਕ ਕਰ ਸਕਦੇ ਹੋ ਤੇ ਇਹਦੀ ਬੋਲੀ ਲੱਗਣ ਲੱਗੀ ਆ, ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਅੰਦਰ ਦੀ ਤੂੜੀ ਬੋਲੋ ਜੀ। 350 ਰੁਪਿਆ, 350, 55, 60, 65, 70, 75।
80, 85, 400, 5, 10, 15, 20, 25, 30, 35, 40, 45, 450, 450 ਬੋਲਣਾ, 55, 455 ਬੋਲਾਂਗੇ ਨੇ, 455 ਬਾਈ।
ਲਓ ਜੀ, ਅੰਦਰਲੀ ਤੂੜੀ ਸੀਗੀ, ਇਹਦਾ ਰੇਟ ਲੱਗਿਆ 455 ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਚੈੱਕ ਕਰਾਉਣੇ ਆ ਤੂੜੀ ਦਾ ਰੇਟ।
ਤੂੜੀ ਬਾਹਰ ਦੀ ਆ ਬਈ, ਇਹਦੇ ਨਾਲ ਦੀ। ਬੋਲੋ, 350 ਯਾਰ, 350,
400 ਕਰ ਦੇ।
405 ਹੈ।
30। 30, 430।
430, 35, 45, 445, 450, 450 ਬੋਲਾਂਗੇ ਨੇ, 450 ਰੁਪਏ।
45।
ਇਹਦਾ ਜਿਹੜਾ ਰੇਟ ਲੱਗਿਆ 450 ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਬੋਲੋ ਬਾਈ, 350, 350, 405, 25, 35, 35, 35, 40, 45, 445, ਹਾਂਜੀ, 450, 55, 60, 65, 70, 75, 80, 85, 90, 95, 500, 5, 505 ਬੋਲਾਂਗੇ ਨਾ, 505 ਰੁਪਏ ਬਾਈ।
ਲਓ ਜੀ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ 505 ਰੁਪਏ, ਹੁਣ ਤੱਕ ਦਾ ਸਿਰਾ ਹੀ ਆ। ਤੇ ਆਪਾਂ ਵੇਖਦੇ ਕਿੱਥੋਂ ਕੁ ਤੱਕ ਜਾਂਦਾ ਰੇਟ। ਆਜੋ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਚੈੱਕ ਕਰਾਉਣੇ ਆ ਰੇਟ।
ਬਾਹਰ ਦੀ ਅੱਖਾਂ ਬਾਈ, ਬਾਹਰ ਦੀ ਤੂੜੀ ਆਈ, ਮਾੜੀ ਮੋਟੀ ਆ ਸਕਦੀ ਵਿੱਚੋਂ। ਬੋਲੋ, 400 ਰੁਪਇਆ ਯਾਰ, 400, 400, 400, ਹਾਂਜੀ, 5, 10, 20, 30, 40, 45, 445 ਬੋਲਾਂਗੇ ਨਾ, 450 ਬੋਲਦਾ ਕੋਈ, 450 ਇੱਥੇ ਲਾਉਣੀ।
ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ 450 ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਚੈੱਕ ਕਰ ਸਕਦੇ ਤੂੜੀ।
ਕਿਹਦੀ ਆ ਬਾਈ? ਅੰਦਰ ਦੀ ਆ? ਅੰਦਰ ਦੀ ਤੂੜੀ ਬੋਲੋ। 400, 400 ਹੈ, 40, 45, 450, 55, 60, 65, 465 ਰੁਪਏ, 70 ਰੁਪਏ, 470 ਬੋਲਾਂਗੇ ਨਾ।
70, 70 ਕਰ।
470 ਰੁਪਏ ਕਿਤੇ ਲਾਉਣੀ?
ਰੇਟ ਲੱਗਿਆ 470 ਰੁਪਏ। ਤੇ ਰੋਜ਼ਾਨਾ ਰੇਟ ਚੈੱਕ ਕਰਨ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਆਪਾਂ ਮਿਲਦੇ ਆ ਕੱਲ ਤੂੜੀ ਦੀ ਬੋਲੀ ਤੇ।